Dream house channel ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਅੱਜ ਫਿਰ ਤੋਂ ਇੱਕ ਨਵੀਂ ਕੋਠੀ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ ਤੇ ਆਪਣੇ ਚੈਨਲ ਦੇ ਉੱਪਰ ਨਾ ਕਾਫੀ ਡਿਮਾਂਡ ਆ ਰਹੀ ਸੀ ਵੀ ਮੁੱਲਾਂਪੁਰ ਵਾਲੀ ਸਾਈਡ ਤੋਂ ਕੋਈ ਹਨਾ ਮਕਾਨ ਲੈ ਕੇ ਆਓ, ਕਿਉਂਕਿ ਇੱਧਰ ਨੂੰ ਹਨਾ ਕਾਫੀ ਵੀਰ ਆ ਜਿਹੜੇ ਕਹਿੰਦੇ ਵੀ ਅਸੀਂ ਮੁੱਲਾਂਪੁਰ ਲੈਣਾ ਵਾ, ਕਿਉਂਕਿ ਇੱਕ ਤਾਂ ਇਹ ਲੁਧਿਆਣੇ ਦੇ ਨੇੜੇ ਪੈਂਦਾ ਵਾ ਤੇ ਇੱਧਰ ਨੂੰ ਫੈਸਿਲਿਟੀਜ਼ ਵੀ ਹਨਾ ਮਤਲਬ ਕਾਫੀ ਵਧੀਆ ਨੇ। ਤਾਂ ਅੱਜ ਤੁਹਾਡੇ ਲਈ ਮੁੱਲਾਂਪੁਰ ਸ਼ਹਿਰ ਦੇ ਵਿੱਚ ਇੱਕ ਵਧੀਆ ਬਣੀ ਹੋਈ ਡਬਲ ਸਟੋਰੀ ਕੋਠੀ ਲੈ ਕੇ ਆ ਗਏ ਹਾਂ। ਜਿਹੜੇ ਵੀ ਡਿਮਾਂਡ ਕਰ ਰਹੇ ਸੀ ਵੀ ਮੁੱਲਾਂਪੁਰ ਸ਼ਹਿਰ ਵਾਲੀ ਸਾਈਡ ਕੋਈ ਕੋਠੀ ਚਾਹੀਦੀ ਆ, ਉਹ ਇਸ ਕੋਠੀ ਦੀ ਵੀਡੀਓ ਨੂੰ ਪੂਰਾ ਦੇਖ ਸਕਦੇ ਆ ਤੇ ਇਸ ਕੋਠੀ ਨੂੰ ਆਪਣਾ ਬਣਾ ਸਕਦੇ ਆ। ਬਾਕੀ ਦੀ ਗੱਲਬਾਤ ਆਪਾਂ ਬਾਅਦ ਚੋਂ ਕਰਦੇ ਹਾਂ। ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ ਕਿ ਜਿਹੜਾ ਵੀਰ ਚੈਨਲ ਉੱਤੇ ਪਹਿਲੀ ਵਾਰੀ ਆ ਰਿਹਾ ਹੋਵੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਮੇਕ ਸ਼ੋਰ ਨਾਲ ਦੀ ਲੱਗੀ ਬੈਲ ਵਾਲੇ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਕਿਸੇ ਵੀਡੀਓ ਦੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰੋ। ਤੇ ਬਾਕੀ ਆਜੋ ਹੁਣ ਆਪਾਂ ਤੁਹਾਨੂੰ ਕੋਠੀ ਦਿਖਾਉਣੀ ਸਟਾਰਟ ਕਰਦੇ ਹਾਂ। ਬਾਹਰੋਂ ਇੱਕ ਵਾਰ ਪਹਿਲਾਂ ਐਲੀਵੇਸ਼ਨ ਵਗੈਰਾ ਚੈੱਕ ਕਰਾ ਦਿਓ ਵੀ ਫਰੰਟ ਤੋਂ ਆਪਣੀ ਕਿੱਦਾਂ ਦੀ ਲੁੱਕ ਆ। ਇੱਕ ਸੌ ਸਤਾਹਠ ਗਜ ਆਪਾਂ ਨੂੰ ਜਗ੍ਹਾ ਮਿਲ ਜਾਣੀ ਆ ਤੇ ਪ੍ਰਾਈਸ ਵੀ ਮਾਲਕਾਂ ਨੇ ਨਾ ਬਹੁਤ ਰੀਜ਼ਨੇਬਲ ਜਿਹਾ ਰੱਖਿਆ ਵਾ। ਤੇ ਆਜੋ ਹਨਾ, ਫਰੰਟ ਤੇ ਕੁਝ ਇਸ ਤਰ੍ਹਾਂ ਦੀ ਐਂਟਰੀ ਆ, ਕੁਝ ਇਸ ਤਰ੍ਹਾਂ ਦੇ ਡੋਰ ਲੱਗੇ ਨੇ ਤੇ ਤੁਹਾਡੀ ਹਨਾ ਗੱਡੀ ਵਗੈਰਾ ਵਧੀਆ ਘਰ ਦੇ ਅੰਦਰ ਹੀ ਪਾਰਕ ਹੋ ਜਾਣੀ ਆ। ਆਹ ਤੁਹਾਡਾ ਪਾਰਕਿੰਗ ਸਪੇਸ ਏਰੀਆ ਆ ਗਿਆ, ਜਿੱਥੇ ਤੁਹਾਡੀ ਗੱਡੀ ਪਾਰਕ ਹੋ ਜਾਣੀ ਹੈ। ਵੱਡੀ ਗੱਡੀ ਵੀ ਆਰਾਮ ਦੇ ਨਾਲ ਪਾਰਕ ਹੋ ਜੂ ਤੇ ਨਾਲ ਤੁਸੀਂ ਟੂ ਵੀਲਰ ਵੀ ਹਨਾ ਪਾਰਕ ਕਰ ਸਕਦੇ ਹੋ। ਤੇ ਇੱਧਰ ਹਨਾ ਫਰੰਟ ਤੇ ਹੀ ਆਪਣਾ ਪਹਿਲਾਂ ਗੈਸਟ ਰੂਮ ਆ ਜਾਂਦਾ ਵਾ ਤੇ ਇੱਧਰਲੀ ਸਾਈਡ ਆਪਣੀ ਮੇਨ ਐਂਟਰੀ ਆ ਜਾਂਦੀ ਆ। ਪਹਿਲਾਂ ਆਪਾਂ ਤੁਹਾਨੂੰ ਇੱਧਰੋਂ ਮੇਨ 'ਚ ਦਿਖਾਉਂਦੇ ਆ। ਐਂਟਰ ਕਰਦੇ ਸਾਰ ਆਪਾਂ ਆਪਣੇ ਲੌਬੀ ਏਰੀਏ 'ਚ ਐਂਟਰ ਕਰ ਜਾਂਦੇ ਆ ਤੇ ਇੱਕ ਵਾਰ ਜਿਹੜੇ ਹਨਾ ਦਰਵਾਜ਼ੇ ਦਰਵੂਜੇ ਲੱਗੇ, ਇਹਨਾਂ ਦਾ ਵੀ ਕੰਮ ਚੈੱਕ ਕਰਾ ਦਿਓ। ਮਾਲਕਾਂ ਨੇ ਕੰਮ ਪੂਰਾ ਰੀਝਾਂ ਦੇ ਨਾਲ ਕਰਵਾਇਆ ਹੋਇਆ ਤੇ ਕਹਿ ਦਈਏ ਨਾ ਵਧੀਆ ਕੰਮ ਹੋਇਆ ਹੋਇਆ ਸਾਰਾ। ਉੱਪਰ ਵੀ ਚੈੱਕ ਕਰਾ ਦਿਓ, ਆਪਣਾ ਪੀਓਪੀ ਦਾ ਵਰਕ ਹੋਇਆ ਹੋਇਆ ਵਾ। ਬਾਕੀ ਸਾਰਾ ਕੰਮ ਹਨਾ ਬਿਲਕੁਲ ਨਵਾਂ ਵਾ ਤੇ ਵਧੀਆ ਕੋਠੀ ਤਿਆਰ ਹੋਈ ਵੀ ਆ। ਨੀਚੇ ਫਰਸ਼ ਵਗੈਰਾ ਵੀ ਚੈੱਕ ਕਰਾ ਦਿਓ। ਥੋੜ੍ਹੀ ਜਿਹੀ ਸਫਾਈ ਕਰਾਉਣ ਵਾਲੀ ਆ, ਕਿਉਂਕਿ ਮਾਲਕਾਂ ਕੋਲ ਨਾ ਇਹ ਮਤਲਬ ਉੱਦਾਂ ਬੰਦ ਹੀ ਪਈ ਆ, ਉਹ ਆਪ ਰਹਿੰਦੇ ਨੇਗੇ, ਤਾਂ ਕਰਕੇ ਸਫਾਈ ਕਰਾਉਣ ਵਾਲੀ ਆ। ਉੱਦਾਂ ਕੋਠੀ ਪੂਰੀ ਏ ਵਨ ਕੰਡੀਸ਼ਨ ਦੇ ਵਿੱਚ ਆ। ਤੇ ਆ ਆਪਣਾ ਓਪਨ ਕਿਚਨ ਆ ਜਾਂਦਾ, ਇੱਥੇ ਵੀ ਦੇਖ ਲਓ ਨਾ ਆਪਣੀਆਂ ਸੈਲਫਾਂ ਵਗੈਰਾ ਪਈਆਂ ਹੋਈਆਂ ਨੇ। ਇੱਧਰਲੀ ਸਾਈਡ ਤੇ ਆਪਣਾ ਵਾਸ਼ ਬੇਸਿਨ ਏਰੀਆ ਆ ਜਾਂਦਾ। ਇਹ ਕਹਿੰਦੇ ਜਦੋਂ ਹਨਾ ਮਤਲਬ ਕਿਸੇ ਨੇ ਲੈਣੀ ਹੋਈ ਤਾਂ ਆਪਾਂ ਉਹਨਾਂ ਨੂੰ ਆਹ ਟੂਟੀਆਂ ਵਗੈਰਾ ਦਾ ਸਾਰਾ ਕੰਮ ਕਰਵਾ ਕੇ ਦੇ ਦਾਂਗੇ। ਮਤਲਬ ਇੱਦਾਂ ਨਹੀਂ ਵੀ ਜਿਹੜਾ ਕੰਮ ਰਹਿੰਦਾ ਵਾ ਉਹ ਤਾਂ ਨਹੀਂ ਕਰਵਾਇਆ ਇਹਨਾਂ ਨੇ, ਕਿਉਂਕਿ ਤੁਹਾਨੂੰ ਪਤਾ ਹੈ ਨਾ ਬਾਹਰੋਂ ਬਾਹਰ ਕੋਠੀ ਆ ਤੇ ਇੱਕ ਹੈਗੀ ਹੈ ਨਾ ਬੰਦ ਪਈ ਰਹਿੰਦੀ, ਤਾਂ ਕਰਕੇ ਨਹੀਂ ਕਰਵਾਇਆ। ਬਾਕੀ ਉਧਰ ਪਹਿਲਾਂ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ ਗੈਸਟ ਰੂਮ। ਆ ਜਾਓ, ਇੱਧਰ ਫਰੰਟ ਤੇ ਆਪਾਂ ਨੂੰ ਗੈਸਟ ਰੂਮ ਮਿਲ ਜਾਂਦਾ। ਇਹਦਾ ਸਾਈਜ਼ ਆ ਕੇ ਚੈੱਕ ਕਰਾ ਦਿਓ, ਖੁੱਲ੍ਹੇ ਡੁੱਲੇ ਸਾਈਜ਼ ਦਾ ਗੈਸਟ ਰੂਮ ਆ। ਉੱਪਰ ਆਪਣਾ ਡਾਊਨ ਸੀਲਿੰਗ ਦਾ ਕੰਮ ਹੋਇਆ ਵਾ ਤੇ ਇੱਧਰ ਵੀ ਮਾੜਾ ਜਿਹਾ ਕੇ ਇੱਧਰ ਦੀ ਚੈੱਕ ਕਰਾ ਦਿਓ, ਬੜਾ ਸੋਹਣਾ ਫਰੇਮ ਤਿਆਰ ਕਰਵਾਇਆ ਵਾ ਮਾਲਕਾਂ ਨੇ। ਇੱਥੇ ਤੁਸੀਂ ਆਪਣੇ ਕੋਈ ਹਨਾ ਜਿਵੇਂ ਉਹ ਹੁੰਦੇ ਆ ਵੀ ਕੋਈ ਤੁਸੀਂ ਉਹ ਕਰੋਕਰੀਜ਼ ਵਗੈਰਾ ਜਾਂ ਆਪਾਂ ਕਹਿ ਦਈਏ ਨਾ ਮਤਲਬ ਕਰੋਕਰੀਜ਼ ਤਾਂ ਨਹੀਂ, ਜਿਵੇਂ ਕੋਈ ਹਨਾ ਆਪਣੇ ਸਜਾਵਟ ਲਈ ਸਮਾਨ ਰੱਖਣਾ ਹੁੰਦਾ, ਤੁਸੀਂ ਉਹ ਰੱਖ ਸਕਦੇ ਹੋ ਨਾ, ਬਹੁਤ ਸੋਹਣੀ ਚੀਜ਼ ਬਣ ਜਾਣੀ ਆ। ਤੇ ਇੱਧਰਲੀ ਸਾਈਡ ਤੁਹਾਨੂੰ ਕਾਰਨਰ ਵਿੰਡੋ ਮਿਲ ਜਾਂਦੇ ਆ, ਜਿੱਥੋਂ ਨਾ ਨੈਚੁਰਲ ਲਾਈਟ ਸਪਰੈਡ ਹੁੰਦੀ ਹੈ ਤੇ ਆਪਾਂ ਕਹਿ ਦਈਏ ਨਾ ਤੁਹਾਨੂੰ ਗੈਸਟ ਰੂਮ 'ਚ ਬੈਠਿਆਂ ਨੂੰ ਗੇਟ ਦਾ ਵਿਊ ਆਉਂਦਾ ਵਾ। ਤਾਂ ਇਹ ਆਪਣਾ ਗੈਸਟ ਰੂਮ ਆ ਤੇ ਆਹ ਆਪਣਾ ਲੌਬੀ ਏਰੀਆ ਆ ਜਾਂਦਾ। ਲੌਬੀ ਪਲੱਸ ਹੈ ਨਾ ਡਾਈਨਿੰਗ ਏਰੀਆ ਤੁਸੀਂ ਬਣਾ ਸਕਦੇ ਹੋ। ਅੰਦਰੋਂ ਹੀ ਸਟੇਅਰਸ ਜਾਂਦੀਆਂ ਨੇ ਉੱਪਰਲੇ ਫਲੋਰ ਦੇ ਲਈ ਤੇ ਉੱਪਰ ਜਿਹੜੀ ਡਿਜ਼ਾਈਨਿੰਗ ਵਗੈਰਾ ਹੋਈ ਆ, ਮਾੜੀ ਚੈੱਕ ਕਰਾ ਦਿਓ ਕਾਰਨਰਸ ਤੇ ਵੀ ਤੇ ਹਨਾ ਆਪਣੇ ਉੱਪਰ ਛੱਤ ਤੇ ਵੀ। ਤੇ ਇੱਧਰੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਆਹ ਵਾਲਾ ਬੈੱਡਰੂਮ। ਆ ਕੇ ਮਾੜਾ ਬੈੱਡਰੂਮ ਦਾ ਸਾਈਜ਼ ਦੇਖ ਲਓ, ਖੁੱਲ੍ਹੇ ਡੁੱਲੇ ਸਾਈਜ਼ ਦਾ ਬੈੱਡਰੂਮ ਆ। ਉੱਪਰ ਇਹਦੇ ਵੀ ਪੀਓਪੀ ਦਾ ਵਰਕ ਹੋਇਆ ਵਾ ਤੇ ਨਾਲ ਇੱਧਰਲੀ ਸਾਈਡ ਤੇ ਆਪਾਂ ਨੂੰ ਮਿਲ ਜਾਂਦੀ ਹੈ ਅਟੈਚ ਵਾਸ਼ਰੂਮ ਦੀ ਫੈਸਿਲਿਟੀ। ਆ ਕੇ ਮਾੜਾ ਚੈੱਕ ਕਰਾ ਦਿਓ ਵਾਸ਼ਰੂਮ।
ਵਾਸ਼ਰੂਮ 'ਚ ਸਾਰਾ ਕੰਮ ਹੋਇਆ ਵਾ, ਉੱਪਰ ਤੱਕ ਟਾਇਲ ਲੱਗੀ ਵੀ ਆ, ਸ਼ਾਵਰ ਵਗੈਰਾ ਤੁਹਾਨੂੰ ਸਾਰਾ ਕੁਝ ਮਿਲ ਜਾਣਾ ਵਾ। ਹੋਰ ਜਿੰਨੀਆਂ ਵੀ ਫੈਸਿਲਿਟੀਜ਼ ਹੁੰਦੀਆਂ ਵਾ, A to Z facilities ਤੁਹਾਨੂੰ ਮਿਲਣਗੀਆਂ। ਤੇ ਬਿਲਕੁਲ ਨਵਾਂ ਕੰਮ ਹੋਇਆ ਵਾ ਤੇ ਕੰਮ ਵੀ ਉੱਦਾਂ ਦਾ ਵਾ, ਮਤਲਬ ਤੁਹਾਨੂੰ ਦੁਬਾਰੇ ਨਹੀਂ ਕਰਵਾਉਣਾ ਪੈਣਾ। ਤੇ ਇੱਧਰਲੀ ਸਾਈਡ ਤੇ ਆਪਾਂ ਨੂੰ ਮਿਲ ਜਾਂਦਾ ਸਟੋਰੇਜ ਏਰੀਆ ਜਾਂ ਆਪਾਂ ਕਹਿ ਲਈਏ ਸਟੋਰ ਰੂਮ। ਇਹ ਵੀ ਆ ਕੇ ਮਾੜਾ ਜਿਹਾ ਅੰਦਰੋਂ ਚੈੱਕ ਕਰਾ ਦਿਓ, ਫਲੈਸ਼ ਲਾਈਟ ਔਨ। ਤੇ ਠੀਕ ਹੈ, ਇਹ 'ਚ ਵੀ ਦੇਖ ਲਓ ਨਾ, ਤੁਸੀਂ ਆਪਣਾ ਕਾਫੀ ਸਮਾਨ ਰੱਖ ਸਕਦੇ ਹੋ, ਮਤਲਬ ਸਟੋਰੇਜ ਏਰੀਆ ਤੁਹਾਡਾ ਕਾਫੀ ਵਧੀਆ ਬਣ ਜਾਣਾ ਵਾ। ਤੇ ਬੈਕ ਸਾਈਡ ਤੇ ਆਪਾਂ ਨੂੰ ਮਿਲ ਜਾਂਦਾ ਜੀ ਵੈਂਟੀਲੇਸ਼ਨ ਏਰੀਆ, ਆ ਕੇ ਇਹ ਵੀ ਚੈੱਕ ਕਰਾ ਦਿਓ, ਜਾਂ ਆਪਾਂ ਕਹਿ ਦਈਏ ਆਪਣਾ ਵਾਸ਼ਿੰਗ ਏਰੀਆ, ਤੁਸੀਂ ਆਪਣੀ ਵਾਸ਼ਿੰਗ ਮਸ਼ੀਨ ਵਗੈਰਾ ਵੀ ਇੱਧਰ ਰੱਖ ਸਕਦੇ ਹੋ। ਨਹੀਂ ਆਪਣਾ ਕਹਿ ਦਈਏ ਨਾ ਵੈਂਟੀਲੇਸ਼ਨ ਏਰੀਆ ਇਹ ਹਨਾ ਹੈਗਾ ਵਾ। ਤੇ ਇੱਧਰੋਂ ਮਤਲਬ ਤੁਹਾਨੂੰ ਹਨਾ ਆਹ ਵਾਲਾ ਗੇਟ ਖੁੱਲ੍ਹਾ ਛੱਡ ਲਓ, ਅੰਦਰ ਹਵਾ ਕ੍ਰੋਸਿੰਗ ਹਨਾ, ਤੇ ਉੱਦਾਂ ਵੀ ਨੈਚੁਰਲ ਲਾਈਟ ਵਗੈਰਾ ਹਨਾ ਇੱਧਰੋਂ ਅੰਦਰ ਜਾਂਦੀ ਆ। ਤੇ ਆਜੋ ਹੁਣ ਤੁਹਾਨੂੰ ਸੈਕਿੰਡ ਬੈੱਡਰੂਮ ਦਿਖਾਉਂਦੇ ਆ ਵੀ ਉਹ ਕਿੱਦਾਂ ਦਾ ਬਣਿਆ ਪਿਆ। ਤਾਂ ਇੱਧਰਲੀ ਸਾਈਡ ਤੇ ਆ ਜਾਂਦੀ ਹੈ ਆਪਣਾ ਸੈਕਿੰਡ ਬੈੱਡਰੂਮ, ਆ ਕੇ ਇਹਦਾ ਸਾਈਜ਼ ਵੀ ਚੈੱਕ ਕਰਾ ਦਿਓ, ਖੁੱਲ੍ਹੇ ਡੁੱਲੇ ਸਾਈਜ਼ ਦਾ ਬੈੱਡਰੂਮ ਆ। ਤੇ ਵਿੰਡੋਜ਼ ਤੁਹਾਨੂੰ ਹਰੇਕ ਰੂਮ 'ਚ ਮਿਲਣਗੀਆਂ, ਜਿਹੜਾ ਚਾਹੇ ਆਪਾਂ ਲਾ ਲਈਏ ਆਪਣਾ ਹਨਾ ਲਿਵਿੰਗ ਰੂਮ ਆ, ਚਾਹੇ ਆਪਣੇ ਬੈੱਡਰੂਮਸ ਆ, ਸਾਰਿਆਂ ਤੁਹਾਨੂੰ ਹਨਾ ਵਧੀਆ ਕੰਮ ਮਿਲਣਾ ਵਾ। ਇਹ 'ਚ ਵੀ ਹਨਾ ਦੇਖ ਲਓ ਕੋਈ ਲਾਈਟ ਵਗੈਰਾ ਨਹੀਂ ਆਉਣ ਤਾਂ ਵੀ ਆਏ ਮਤਲਬ ਵਧੀਆ ਰੋਸ਼ਨੀ ਆ ਰਹੀ ਹੈ, ਕਿਉਂਕਿ ਮਾਲਕਾਂ ਨੇ ਪੂਰੀ ਰੀਝਾਂ ਦੇ ਨਾਲ ਬਣਵਾਈ ਵੀ ਆ ਤੇ ਪੂਰੀ ਪਲੈਨਿੰਗ ਦੇ ਨਾਲ ਤਿਆਰ ਕਰਵਾਈ ਵੀ ਆ। ਬਾਕੀ ਉੱਪਰ ਵੀ ਤੁਹਾਨੂੰ ਇੱਥੇ ਵੀ ਹਨਾ ਸਟੋਰੇਜ ਏਰੀਆ ਮਿਲ ਜਾਂਦਾ ਵਾ, ਇੱਥੇ ਵੀ ਤੁਸੀਂ ਆਪਣਾ ਕੋਈ ਐਕਸਟਰਾ ਸਮਾਨ ਰੱਖਣਾ ਉਹ ਰੱਖ ਸਕਦੇ ਹੋ। ਤੇ ਇਹਦੇ ਨਾਲ ਵੀ ਆਪਾਂ ਨੂੰ ਅਟੈਚ ਵਾਸ਼ਰੂਮ ਮਿਲ ਜਾਂਦਾ ਵਾ। ਉੱਪਰ ਤੱਕ ਦੇਖ ਲਓ ਨਾ, ਮਤਲਬ ਉੱਪਰ ਤੱਕ ਟਾਇਲ ਲੱਗੀ ਵੀ ਆ ਸੱਤ ਅੱਠ ਫੁੱਟ ਤੱਕ, ਨਾਲ ਸ਼ਾਵਰ ਵਗੈਰਾ ਆਪਣਾ ਸਾਰਾ ਕੁਝ ਹੈ ਨਾ, ਜਿੰਨਾ ਵੀ ਕੰਮ ਹੁੰਦਾ ਵਾ ਸਾਰਾ ਕੁਝ ਮਿਲ ਜੂਗਾ ਤੁਹਾਨੂੰ। ਤੇ ਇਹ ਜਿਹੜੀਆਂ ਟੈਪਸ ਵਗੈਰਾ ਨਹੀਂ ਲੱਗੀਆਂ ਇਹ ਮਾਲਕ ਲਵਾ ਕੇ ਦੇਣਗੇ। ਬਾਕੀ ਦਾ ਕੰਮ ਤੁਸੀਂ ਚੈੱਕ ਕਰ ਲਓ ਹਨਾ, ਵਧੀਆ ਹੋਇਆ ਵਾ। ਤੇ ਫਿਟਿੰਗ ਵਗੈਰਾ ਵੀ ਆਪਣੀ ਸਵਿਚਸ ਵਗੈਰਾ ਵੀ ਦਿਖਾ ਦਿਓ ਹਨਾ, ਪੂਰਾ ਘੈਂਟ ਕੰਮ ਕਰਵਾਇਆ ਪਿਆ ਮਾਲਕਾਂ ਨੇ। ਤੇ ਆਜੋ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਉੱਪਰ ਵੱਲ ਨੂੰ ਤੇ ਉੱਪਰ ਚੈੱਕ ਕਰਾਉਂਦੇ ਹਾਂ ਵੀ ਉੱਪਰ ਕਿਵੇਂ ਕਿਵੇਂ ਦਾ ਇੰਟਰਫੇਸ ਆ ਤੇ ਉੱਪਰ ਕੀ ਬਣਿਆ। ਉੱਪਰ ਜਾਂਦੇ ਆਪਾਂ ਨੂੰ ਅੰਦਰੋਂ ਹੀ ਸਟੇਅਰਸ ਮਿਲ ਜਾਂਦੀਆਂ ਨੇ। ਥੋੜ੍ਹਾ ਜਿਹਾ ਇੱਥੇ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਸਫਾਈ ਵਗੈਰਾ ਦਾ ਹਨਾ ਹਜੇ ਕਰਾਉਣ ਵਾਲਾ ਵਾ, ਕਿਉਂਕਿ ਮਾਲਕ ਰਹਿੰਦੇ ਨਹੀਂਗੇ, ਬੰਦ ਪਈ ਆ ਕੋਠੀ। ਤੇ ਉੱਪਰ ਚੜ੍ਹਦੇ ਸਾਰ ਹੀ ਆਪਾਂ ਨੂੰ ਮਿਲ ਜਾਂਦਾ ਜੀ ਪਹਿਲਾਂ ਤਾਂ ਆਪਣਾ ਕਹਿ ਦਈਏ ਆਹ ਮਮਟੀ ਟਾਈਪ, ਇੱਥੇ ਇਹਨਾਂ ਨੇ ਏਰੀਆ ਛੱਡਿਆ ਵਾ, ਇੱਥੇ ਵੀ ਤੁ- ਤੁਹਾਡਾ ਨਾ ਬੈੱਡ ਵਗੈਰਾ ਲੱਗ ਸਕਦਾ ਮਤਲਬ ਵਧੀਆ। ਤੇ ਉੱਪਰ ਮਾੜਾ ਇੱਥੇ ਪੀਓਪੀ ਦਾ ਕੰਮ ਚੈੱਕ ਕਰਾ ਦਿਓ। ਮਤਲਬ ਬਸ ਕੋਠੀ 'ਚ ਸਫਾਈ ਕਰਾਉਣ ਵਾਲੀ ਆ, ਬਾਕੀ ਤੁਸੀਂ ਕੋਠੀ ਦੇ ਪੈਸੇ ਇੱਕ ਵਾਰ ਲਾ ਕੇ ਰਹਿਣ ਹੀ ਲੱਗਣਾ ਵਾ, ਇੰਨਾ ਕੰਮ ਮਾਲਕਾਂ ਨੇ ਕਰਵਾਇਆ ਪਿਆ। ਤੇ ਇੱਧਰਲੀ ਸਾਈਡ ਨੂੰ ਆ ਜਾਓ, ਬਾਕੀ ਆ ਪਿੱਛੇ ਵੀ ਦਿਖਾ ਦਿਓ ਸਾਰਾ ਆਪਣਾ ਹਨਾ ਜਿੰਨਾ ਏਰੀਆ ਹੈਗਾ ਵਾ, ਮਤਲਬ ਆਹ ਕੰਧਾਂ ਵਗੈਰਾ ਵੀ ਹਨਾ ਇਹ ਵੀ ਕਰਵਾ ਦੇਣਗੇ ਮਾਲਕ, ਜਿਹੜੀ ਆਪਣੀ ਬਾਉਂਡਰੀ ਵਗੈਰਾ ਵਾ। ਤੇ ਬਾਕੀ ਹਨਾ ਆਹ ਦੇਖ ਲਓ ਨਾ ਸਾਰਾ ਆਸੇ ਪਾਸੇ ਵੀ ਦਿਖਾ ਦਿਓ, ਵਧੀਆ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਆ। ਤੇ ਰਾਸਤੇ ਵਗੈਰਾ ਚੈੱਕ ਕਰਾ ਦਿਓ, ਕਲੋਨੀ ਦੇ ਵਿੱਚ ਆ ਇਹ ਮਤਲਬ ਕੋਠੀ। ਸੀਵਰੇਜ ਵੀ ਤੁਹਾਨੂੰ ਮਿਲ ਜਾਣਗੇ, ਸਾਰੇ ਡਾਕੂਮੈਂਟਸ ਮਿਲਣਗੇ, ਰਜਿਸਟਰੀ ਵਾਲੀ ਜਗ੍ਹਾ, ਕੋਈ ਲੋਨ ਵਗੈਰਾ ਦਾ ਚੱਕਰ ਨਹੀਂਗਾ। ਤੇ ਇੱਕ ਵਾਰ ਫਰੰਟ ਤੋਂ ਜਿਹੜਾ ਐਲੀਵੇਸ਼ਨ ਸੀਗਾ ਉਹ ਵੀ ਤੁਹਾਨੂੰ ਚੈੱਕ ਕਰਾ ਦਈਏ। ਇੱਧਰਲੀ ਸਾਈਡ ਤੋਂ ਆ ਕੇ ਮਾੜਾ ਜਿਹਾ ਦੇਖ ਲਓ ਹਨਾ, ਫਰੰਟ ਤੋਂ ਕੁਛ ਇਸ ਤਰ੍ਹਾਂ ਦਾ ਆਪਣਾ ਐਲੀਵੇਸ਼ਨ ਆ ਫਰੰਟ ਤੇ ਆਹ ਹਨਾ ਤੁਹਾਨੂੰ ਕੋਰਨਰ ਵਿੰਡੋ ਮਿਲ ਜਾਂਦੀ ਆ, ਮਤਲਬ ਇਹ ਨਾਲ ਨਾ ਘਰ ਦੀ ਫਰੰਟ ਤੋਂ ਲੁੱਕ ਬਹੁਤ ਸੋਹਣੀ ਆਉਂਦੀ ਆ। ਤੇ ਬਾਕੀ ਆਹ ਸਾਈਡਾਂ ਤੇ ਦਿਖਾ ਦਿਓ, ਠੀਕ ਇੱਧਰਲੀ ਸਾਈਡ ਤੁਹਾਨੂੰ ਖੇਤ ਵਗੈਰਾ ਮਿਲ ਜਾਂਦੇ ਆ। ਤੇ ਆਹ ਸਾਰੇ ਪਲਾਟ ਕੱਟੇ ਹੋਏ ਆ, ਕਲੋਨੀਆਂ ਦੇ ਵਿੱਚ ਆ ਜਗ੍ਹਾ। ਤੇ ਫਰੰਟ ਤੇ ਉੱਧਰ ਸਾਹਮਣੇ ਰੋਡ ਆਉਂਦਾ ਵਾ, ਉਹ ਵੀ ਮਾੜਾ ਚੈੱਕ ਕਰਾ ਦਿਓ ਜੇ ਨਜ਼ਰ ਆਊਗਾ। ਸਾਹਮਣੇ ਗੱਡੀਆਂ ਜਾ ਰਹੀਆਂ ਨੇ, ਉੱਧਰਲੀ ਸਾਈਡ ਤੇ ਆਪਾਂ ਨੂੰ ਰੋਡ ਵਗੈਰਾ ਮਿਲ ਜਾਂਦਾ ਵਾ।
ਤਾਂ ਠੀਕ ਹੈ, ਇਦਾਂ ਦੀ ਇਹ ਕੋਠੀ ਬਣੀ ਵੀ ਹੈ ਜਿਹੜੀ ਅੱਜ ਤੁਹਾਡੇ ਲਈ ਆਪਾਂ ਮੁੱਲਾਂਪੁਰ ਸ਼ਹਿਰ ਦੇ ਵਿੱਚ ਲੈ ਕੇ ਆਏ ਹਾਂ। ਕੋਠੀ ਬਹੁਤ ਸੋਹਣੀ ਬਣੀ ਵੀ ਆ ਤੇ ਮਾਲਕਾਂ ਨੇ ਪੈਸੇ ਵੀ ਬਿਲਕੁਲ ਜਾਇਜ਼ ਦੀ ਡਿਮਾਂਡ ਕੀਤੀ ਹੈ। ਤੇ ਜੇ ਆਪਾਂ ਪੈਸਿਆਂ ਦੀ ਗੱਲ ਕਰ ਲਈ ਤਾਂ ਇਹ ਪੈਂਤੀ ਲੱਖ ਰੁਪਇਆ ਮਾਲਕਾਂ ਨੇ ਡਿਮਾਂਡ ਕੀਤੀ ਹੈ, ਬਾਕੀ ਬਣਦਾ ਮਾਣ ਤਾਣ ਮੌਕੇ ਤੇ ਕੀਤਾ ਜਾਊਗਾ। ਜੇ ਆਪਾਂ ਜਗ੍ਹਾ ਦੀ ਗੱਲ ਕਰ ਲਈ ਤਾਂ ਇਹ ਜਗ੍ਹਾ ਹੈਗੀ ਆਪਣੀ ਇੱਕ ਸੌ ਸਤਾਹਠ ਗਜ। ਜੇ ਆਪਾਂ ਹਨਾ ਬਿਸਵੇ ਦੇ ਵਿੱਚ ਗੱਲ ਕਰ ਲਈ ਤਾਂ ਇਹ ਤਿੰਨ ਸਾਢੇ ਤਿੰਨ ਵਿਸਵੇ ਦੇ ਕਰੀਬ ਇਹ ਜਗ੍ਹਾ ਬਣ ਜਾਂਦੀ ਹੈ। ਤਿੰਨ ਤੋਂ ਉੱਪਰ, ਸਾਢੇ ਤਿੰਨ ਤੋਂ ਥੋੜ੍ਹੀ ਜਿਹੀ ਘੱਟ ਬਣ ਜਾਂਦੀ ਹੈ। ਇੱਕ ਸੌ ਸਤਾਹਠ ਗਜ ਟੋਟਲ ਜਗ੍ਹਾ ਵਾ। ਜੇ ਆਪਾਂ ਮਰਲਿਆਂ ਦੇ ਵਿੱਚ ਗੱਲ ਕਰ ਲਈ ਤਾਂ ਇਹ ਛੇ ਸਾਢੇ ਛੇ ਮਰਲੇ ਬਣ ਜਾਂਦੀ ਹੈ। ਤੇ ਜੇ ਹਨਾ ਆਪਾਂ ਲੋਕੇਸ਼ਨ ਦੀ ਗੱਲ ਕਰ ਲਈਏ ਤਾਂ ਇਹ ਆਪਣੇ ਮੇਨ ਮੁੱਲਾਂਪੁਰ ਸ਼ਹਿਰ ਦੇ ਵਿੱਚ ਪੈ ਜਾਂਦੀ ਹੈ। ਮਸ਼ਕੀਆਣਾ ਰੋਡ ਤੇ ਪੈਂਦੀ ਹੈ, ਮਸ਼ਕੀਆਣਾ ਰੋਡ ਵੱਜਦਾ ਉਹ ਸਾਹਮਣੇ, ਇੱਥੇ ਮਸ਼ਕੀਆਣਾ ਗੁਰਦੁਆਰਾ ਸਾਹਿਬ ਨੇ ਹਨਾ, ਉਹ ਵਾਲੇ ਰੋਡ ਤੇ ਪੈਂਦੀ ਹੈ। ਬਿਲਕੁਲ ਮੇਨ ਮੁੱਲਾਂਪੁਰ ਸ਼ਹਿਰ ਦੇ ਵਿੱਚ ਹੀ ਆ ਜਾਂਦੀ ਹੈ। ਜਿਹੜੇ ਵੀਰ ਹੋਏ ਇੰਟਰਸਟਿਡ ਹਨ ਇੱਧਰਲੀ ਸਾਈਡ ਨੂੰ ਖਰੀਦਣ ਲਈ ਕੋਠੀ ਮੁੱਲਾਂਪੁਰ ਵਾਲੀ ਸਾਈਡ ਨੂੰ, ਜਿਨ੍ਹਾਂ ਨੂੰ ਚਾਹੀਦੀ ਹੋਈ ਆਪਣੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਲਿਓ। ਤੇ ਬਾਕੀ ਜਿਹੜੇ ਵੀਰਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ। ਤੇ ਜੇਕਰ ਤੁਸੀਂ ਵੀ ਆਪਣੇ ਕਿਸੇ ਕੋਠੀ ਜਾਂ ਮਕਾਨ ਨੂੰ ਸੇਲ ਤੇ ਲਾਉਣਾ, ਉਹਦੀ ਵੀਡੀਓ ਸ਼ੂਟ ਕਰਵਾਉਣੀ ਹੈ, ਤਾਂ ਵੀ ਤੁਸੀਂ ਸਾਡੇ ਨਾਲ ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਸੰਪਰਕ ਕਰ ਸਕਦੇ ਹੋ। ਆਪਾਂ ਉਹਦੀ ਵੀਡੀਓ ਸ਼ੂਟ ਕਰਕੇ ਉਹਨੂੰ ਵੀ ਸੇਲ ਕਰਵਾ ਦਾਂਗੇ। ਤੇ ਇੱਕ ਤੁਹਾਨੂੰ ਛੋਟੀ ਜਿਹੀ ਗੁਜ਼ਾਰਿਸ਼ ਹੋਰ ਕਰਨੀ ਸੀ ਕਿ ਸਾਈਡ ਤੇ ਨਾ ਤੁਹਾਨੂੰ ਆਪਣੇ ਫੇਸਬੁੱਕ ਚੈਨਲ ਦਾ ਇੰਟਰਫੇਸ ਵੀ ਦਿਖ ਰਿਹਾ ਹੋਣਾ ਮੈਂ, ਤੁਸੀਂ ਆਪਾਂ ਨੂੰ ਹਨਾ ਫੇਸਬੁੱਕ ਪੇਜ ਤੇ ਵੀ ਜਾ ਕੇ ਫੋਲੋ ਕਰ ਲਿਓ ਤੇ ਉੱਥੇ ਵੀ ਹਨਾ ਥੋੜ੍ਹਾ ਜਿਹਾ ਪਿਆਰ ਦਿਖਾਓ ਜਿਵੇਂ ਤੁਸੀਂ YouTube ਤੇ ਦੇ ਰਹੇ ਹੋ। ਤਾਂ ਬਸ ਆਹੀ ਸੀਗੀ ਨਾ ਅੱਜ ਦੀ ਵੀਡੀਓ। ਦੱਸੋ ਇਹ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਤੁਸੀਂ ਉਹ ਵੀ ਸਾਨੂੰ ਕਮੈਂਟਸ ਦੇ ਵਿੱਚ ਦੱਸ ਸਕਦੇ ਹੋ। ਤੇ ਜੀ ਹੁਣ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।